ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਠਾਕ ਨੇ ਸਾਰੇ? ਹੋਰ ਅੱਜ ਆਪਾਂ ਲੱਗੇ ਹਾਂ ਪਨੀਰ ਦੀ ਸਬਜ਼ੀ ਬਣਾਉਣ। ਪਨੀਰ ਦੇ ਵਿੱਚ ਆਪਾਂ ਆਲੂ ਪਾਵਾਂਗੇ, ਆਲੂ ਪਨੀਰ ਦੀ ਸਬਜ਼ੀ ਬਣਾਵਾਂਗੇ। ਹੁਣ ਆਪਾਂ ਲੱਗੇ ਹਾਂ ਪਨੀਰ ਬਣਾਉਣ। ਬਾਅਦ ਵਿੱਚ ਆਪਾਂ ਫਿਰ ਪਿਆਜ਼ ਵਗੈਰਾ ਕੱਟਾਂਗੇ, ਮਸਾਲਾ ਬਣਾਵਾਂਗੇ। ਤੇ ਪਹਿਲਾਂ ਆਪਾਂ ਪਨੀਰ ਨੂੰ ਹੁਣ ਫਟਾ ਲਈਏ, ਫਿਰ ਆਪਾਂ ਗਾੜੀ ਬਣਾਉਂਦੇ ਹਾਂ। ਲਓ ਜੀ, ਆਪਣੇ ਦੁੱਧ ਨੂੰ ਉਬਾਲ ਆ ਚੁੱਕਿਆ ਵਾ। ਹੁਣ ਆਪਾਂ ਇਹਦੇ ਵਿੱਚ ਦਹੀਂ ਪਾਵਾਂਗੇ। ਦਿਲ ਕਰਦਾ ਦਹੀਂ ਪਾ ਕੇ ਫਟਾ ਲਓ, ਤੇ ਆਪਾਂ ਉਹਦਾ ਨਿੰਬੂ ਦੇ ਸੱਤ ਨਾਲ ਵੀ ਫਟਾ ਸਕਦੇ ਹਾਂ ਜੇ ਦਹੀਂ ਨਹੀਂ ਪਾਉਣਾ, ਪਰ ਆਪਾਂ ਦਹੀਂ ਪਾ ਕੇ ਹੀ ਫਟਾਵਾਂਗੇ। ਘਰ ਦਾ ਦੁੱਧ ਵਧੀਆ ਪਨੀਰ ਬਣਦਾ। ਜਿਹੜਾ ਆਪਾਂ ਡੇਅਰੀ ਵਾਲਾ ਦੁੱਧ ਦਾ ਪਨੀਰ ਬਣਾਉਂਦੇ, ਉਹ ਨਹੀਂ ਸਹੀ ਬਣਦਾ। ਉਹਨਾਂ ਵਿੱਚ ਪਾਊਡਰ ਪਾਏ ਹੁੰਦੇ, ਰਬੜ ਜਿਹੀ ਬਣ ਜਾਂਦੀ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਸਬਜ਼ੀਆਂ ਅਜੇ ਨਵੀਆਂ ਨਵੀਆਂ ਆਉਣ ਡਈਆਂ, ਬਹੁਤ ਜ਼ਿਆਦਾ ਮਹਿੰਗੀਆਂ ਵਾ। ਤੇ ਇਹ ਆਪਣਾ ਘਰ ਦਾ ਦੁੱਧ ਆ, ਵਧੀਆ ਸਬਜ਼ੀ ਬਣਦੀ ਚਲੋ। ਲਓ ਜੀ, ਆਪਣਾ ਪਨੀਰ ਬਣ ਕੇ ਰੈਡੀ। ਹੁਣ ਆਪਾਂ ਇਹਨੂੰ ਪੂਣੇ ਵਿੱਚ ਪਾ ਲਾਂਗੇ, ਉੱਪਰ ਭਾਰ ਰੱਖ ਕੇ, ਫਿਰ ਬਾਅਦ ਵਿੱਚ ਸਬਜ਼ੀ ਬਣਾਉਣੀ, ਉਦੋਂ ਤੱਕ ਇਹ ਰੈਡੀ ਹੋ ਜਾਣਾ। ਆਪਾਂ ਲਸਣ, ਪਿਆਜ਼, ਅਦਰਕ, ਲਾਲ ਟਮਾਟਰ ਆਪਾਂ ਹੁਣ ਕੱਟ ਲਏ ਆ ਮੋਟੇ ਮੋਟੇ ਪੀਸਾਂ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਕਰਾਂਗੇ ਗਰਮ ਕਰਕੇ, ਫਿਰ ਆਪਾਂ ਪੀਵਾਂਗੇ ਇਹਨੂੰ। ਤੇ ਇੱਧਰ ਆਪਾਂ ਆਲੂ ਕੱਟ ਲਏ ਆ ਤਿੰਨ, ਬਾਅਦ ਵਿੱਚ ਆਪਾਂ ਫਿਰ ਇਹਨਾਂ ਨੂੰ ਵਿੱਚ ਪਾਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਭੁੰਨ ਲਈਏ।
ਲੋ ਜੀ, ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾਇਆ ਘਿਓ, ਜ਼ਿਆਦਾ ਨਹੀਂ ਪਾਉਣਾ ਕਿਉਂਕਿ ਮੁੜ ਕੇ ਤੜਕੇ ਵਿੱਚ ਵੀ ਪਾਉਣਾ ਵਾ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਨਾਲ ਹੀ ਅਦਰਕ ਦੇ ਟੁਕੜੇ ਪਾ ਦਾਂਗੇ ਕੱਟੇ ਹੋਏ, ਵਿੱਚ ਹੀ ਆਪਾਂ ਲਸਣ ਪਾ ਦਾਂਗੇ। ਨਾਲ ਹੀ ਆਪਾਂ ਲਾਲ ਟਮਾਟਰ ਪਾ ਦਾਂਗੇ। ਇਹਨਾਂ ਨੂੰ ਥੋੜਾ ਜਿਹਾ ਭੁੰਨਾਂਗੇ। ਭੁੰਨ ਕੇ ਤੇ ਫਿਰ ਗਰੇਵੀ ਜਿਹੜੀ ਆ ਸਬਜ਼ੀ ਦੀ ਵਧੀਆ ਬਣਦੀ ਆ। ਬਾਹਲਾ ਜ਼ਿਆਦਾ ਆਪਾਂ ਨਹੀਂ ਭੁੰਨਣਾ, ਥੋੜਾ ਜਿਹਾ ਕਲਰ ਹੀ ਬਰਾਊਨ ਕਰਨਾ, ਫਿਰ ਆਪਾਂ ਇਹਨੂੰ ਬਾਅਦ ਵਿੱਚ ਭੁੰਨਾਂਗੇ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ। ਜ਼ਰੂਰੀ ਨਹੀਂ ਆਪਾਂ ਪਹਿਲਾਂ ਭੁੰਨ ਕੇ ਹੀ ਬਣਾਉਣਾ ਵਾ, ਆਪਾਂ ਉੱਦਾਂ ਵੀ ਇਹਨੂੰ ਪੀਸ ਸਕਦੇ ਹਾਂ, ਗ੍ਰਾਈਂਡ ਕਰ ਸਕਦੇ ਹਾਂ ਫਿਰ। ਇਹ ਤਾਂ ਆਪਣੀ ਮਰਜ਼ੀ ਆ। ਲਓ ਜੀ, ਇਹ ਬਰਾਊਨ ਹੋ ਚੁੱਕਿਆ ਵਾ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲੈਣਾ। ਬਾਹਲਾ ਜ਼ਿਆਦਾ ਬਰੀਕ ਨਹੀਂ ਕਰਨਾ ਕਿਉਂਕਿ ਫਿਰ ਥੱਲੇ ਲੱਗਦਾ ਵਾ, ਥੋੜਾ ਮੋਟਾ ਰੱਖਾਂਗੇ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਕੇ ਫਿਰ ਤੜਕਾ ਲਾਉਂਦੇ ਹਾਂ। ਲਓ ਜੀ, ਹੁਣ ਆਪਾਂ ਕੁੱਕਰ ਦਿੱਤਾ ਰੱਖ। ਹੁਣ ਆਪਾਂ ਲਾਉਂਦੇ ਤੜਕਾ।
ਕੁੱਕਰ ਵਿੱਚ ਆਪਾਂ ਇਸ ਕਰਕੇ ਲਾਉਣ ਲੱਗੇ ਕਿ ਆਲੂ ਉਬਾਲੇ ਨਹੀਂ ਗੇ, ਉਹਨਾਂ ਨੂੰ ਫਿਰ ਇੱਕ ਦੋ ਵਿਸ਼ਲ ਮਰਵਾ ਲਾਂਗੇ। ਇਸ ਕਰਕੇ ਆਪਾਂ ਕੁੱਕਰ ਵਿੱਚ ਲੱਗੇ ਬਣਾਉਣ। ਪਹਿਲਾਂ ਆਪਾਂ ਜੀਰਾ ਪਾਵਾਂਗੇ। ਜੀਰਾ ਆਪਣਾ ਬਰਾਊਨ ਹੋ ਚੁੱਕਾ, ਹੁਣ ਆਪਾਂ ਵਿੱਚ ਇਹਨੂੰ ਜੋ ਮਸਾਲਾ ਗ੍ਰਾਈਂਡ ਕੀਤਾ ਸੀ ਉਹਨੂੰ ਪਾ ਦਾਂਗੇ। ਆਪਾਂ ਜ਼ਿਆਦਾ ਬਰੀਕ ਨਹੀਂ ਕੀਤਾ, ਇੱਦਾਂ ਦਾ ਮੋਟਾ ਥੋੜ੍ਹਾ ਰੱਖਿਆ। ਸਾਡੀ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਤੁਸੀਂ ਬੋਲ ਕੇ ਵੀਡੀਓ ਪਾਇਆ ਕਰੋ। ਅਸੀਂ ਟੂੰ ਲਾ ਕੇ ਹੀ ਵੀਡੀਓ ਪਾਉਂਦੇ ਸੀ। ਅਸੀਂ ਭੈਣ ਨੇ ਕਮੈਂਟ ਕੀਤਾ ਸੀ ਕਿ ਚਲੋ ਕੋਸ਼ਿਸ਼ ਕਰਦੇ ਹਾਂ। ਆਪਾਂ ਬੋਲ ਕੇ ਵੀਡੀਓ ਨਹੀਂ ਕਦੀ ਬਣਾਈ।
ਹੁਣ ਆਪਾਂ ਵਿੱਚ ਲੂਣ ਪਾ ਦਾਂਗੇ ਥੋੜ੍ਹਾ ਜਿਹਾ, ਕਿਉਂਕਿ ਫਿਰ ਤੜਕਾ ਜਿਹੜਾ ਥੱਲੇ ਨਹੀਂ ਲੱਗਦਾ। ਥੋੜ੍ਹਾ ਜਿਹਾ ਆਪਾਂ ਵਿੱਚ ਪਾਣੀ ਪਾ ਦਾਂਗੇ, ਕਿਉਂਕਿ ਫਿਰ ਇੱਦਾਂ ਤੜਕਾ ਜਿਹੜਾ ਸੜਦਾ ਨਹੀਂ ਆ। ਬਾਕੀ ਮਿਰਚ ਮਸਾਲੇ ਜਿਹੜੇ ਆਪਾਂ ਬਾਅਦ ਵਿੱਚ ਪਾਵਾਂਗੇ, ਇਹ ਗੰਢਾ ਭੁੱਜੂਗਾ ਤੇ ਹਰੀ ਮਿਰਚ ਆਪਾਂ ਵਿੱਚੇ ਪੀਹ ਲਈ ਸੀ। ਇੱਦਾਂ ਆਪਾਂ ਪਾਣੀ ਪਾ ਕੇ ਭੁੰਨਾਂਗੇ, ਤੜਕਾ ਸੜੂਗਾ ਨਹੀਂ, ਬਾਕੀ ਤੜਕਾ ਉਨਾ ਹੀ ਰਹੂਗਾ। ਜਿਹੜਾ ਆਪਾਂ ਸੁੱਕਾ ਤੜਕਾ ਭੁੰਨਦੇ ਹਾਂ, ਉਹ ਫਿਰ ਸੜ ਜਾਂਦਾ, ਤੜਕਾ ਵੀ ਘਟ ਜਾਂਦਾ। ਪਹਿਲਾਂ ਭਾਵੇਂ ਆਪਾਂ ਭੁੰਨਿਆ ਹੀ ਆ, ਪਰ ਫਿਰ ਵੀ ਹੁਣ ਵੀ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਕੇ ਫੇਰ ਵਿੱਚ ਮਿਰਚ ਮਸਾਲੇ ਪਾਵਾਂਗੇ। ਜਿੰਨਾ ਜ਼ਿਆਦਾ ਆਪਾਂ ਤੜਕਾ ਭੁੰਨਾਂਗੇ, ਉਨੀ ਸਬਜ਼ੀ ਜ਼ਿਆਦਾ ਟੇਸਟੀ ਬਣਦੀ ਆ। ਤੜਕੇ ਦੇ ਨਾਲ ਹੀ ਸਬਜ਼ੀ ਹੁੰਦੀ ਆ, ਜੇ ਫਿਰ ਕੱਚਾ ਰਹਿ ਜੇ, ਨਹੀਂ ਚੰਗਾ ਲੱਗਦਾ।
ਲੂਣ ਆਪਾਂ ਪਹਿਲਾਂ ਹੀ ਪਾ ਚੁੱਕੇ ਹਾਂ। ਹੁਣ ਆਪਾਂ ਇਹਦੇ ਵਿੱਚ ਹਲਦੀ ਪਾ ਦਾਂਗੇ। ਥੋੜਾ ਜਿਹਾ ਗਰਮ ਮਸਾਲਾ। ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ, ਕਾਲੀ ਮਿਰਚ ਦਾ ਪਾਊਡਰ। ਦੇਗੀ ਮਿਰਚ, ਇਹਨਾਂ ਥੋੜਾ ਕਲਰ ਆ ਜਾਂਦਾ ਸਬਜ਼ੀ ਦੇ ਉੱਤੇ। ਹੁਣ ਆਪਾਂ ਧਨੀਆ ਪਾਊਡਰ ਪਾਵਾਂਗੇ ਥੋੜਾ ਜਿਹਾ ਵਿੱਚ। ਥੋੜਾ ਜਿਹਾ ਹੁਣ ਆਪਾਂ ਵਿੱਚ ਪਾਣੀ ਪਾਵਾਂਗੇ ਤੇ ਥੋੜੀ ਦੇਰ ਹੋਰ ਭੁੰਨਾਂਗੇ ਇਹਨੂੰ ਆਪਾਂ ਤੜਕੇ ਨੂੰ। ਜਿਹੜੇ ਆਪਾਂ ਮਸਾਲੇ ਪਾਏ ਆ, ਚੰਗੀ ਤਰ੍ਹਾਂ ਵਿੱਚ ਪੱਕ ਜਾਣ।
ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਫਿਰ ਥੋੜ੍ਹੀ ਦੇਰ ਹੋਰ ਇਦਾਂ ਹੀ ਪਕਾਵਾਂਗੇ।
ਉਧਰ ਆਪਣਾ ਪਨੀਰ ਬਣ ਕੇ ਵੀ ਰੈਡੀ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਕਰ ਲਾਂਗੇ ਤੇ ਇਹ ਆਪਾਂ ਆਲੂ ਤੇ ਦੋਨੋਂ ਪਾ ਕੇ ਦੋ ਵਿਸਲਾਂ ਮਰਵਾ ਲਾਂਗੇ। ਥੋੜ੍ਹਾ ਜਿਹਾ ਆਪਾਂ ਤੜਕੇ ਦੇ ਵਿੱਚ ਪਾਵਾਂਗੇ ਦਹੀਂ, ਜ਼ਿਆਦਾ ਨਹੀਂ, 2 ਚਮਚੇ। ਜੇ ਦਹੀਂ ਨਹੀਂ ਪਾਉਣਾ, ਜੇ ਮਲਾਈ ਆ, ਮਲਾਈ ਵੀ ਪਾ ਸਕਦੇ ਆ, ਦਹੀਂ ਵੀ ਪਾ ਸਕਦੇ, ਦੋਨੋਂ ਚੀਜ਼ਾਂ ਪਾ ਸਕਦੇ, ਬਹੁਤ ਵਧੀਆ ਇਹਦੇ ਨਾਲ ਕਲਰ ਆਉਂਦਾ ਵਾ।
ਤੜਕਾ ਆਪਣਾ ਹੁਣ ਭੁੱਜ ਚੁੱਕਾ ਵਾ, ਕਿਉਂਕਿ ਘਿਓ ਇਹਨੇ ਛੱਡਤਾ ਵਾ। ਜਦੋਂ ਸਾਈਡਾਂ ਤੇ ਘਿਓ ਛੱਡਣ ਲੱਗ ਪੈਂਦਾ, ਫੇਰ ਪਤਾ ਲੱਗ ਜਾਂਦਾ ਕਿ ਤੜਕਾ ਭੁੱਜ ਗਿਆ। ਲਓ ਜੀ, ਤੜਕਾ ਆਪਣਾ ਭੁੱਜ ਚੁੱਕਾ ਵਾ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਲੂ ਚੀਰੇ ਹੋਏ ਸੀ, ਉਹ ਪਾ ਦਾਂਗੇ।
ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਿੰਨੇ ਆ। ਆਲੂਆਂ ਨੂੰ ਹੁਣ ਆਪਾਂ ਦੋ ਵਿਸਲਾਂ ਮਰਵਾ ਲੈਂਦੇ ਆ ਤੇ ਬਾਅਦ ਵਿੱਚ ਪਨੀਰ ਪਾਵਾਂਗੇ। ਲਓ ਜੀ, ਹੁਣ ਆਪਾਂ ਦੋ ਵਿਸਲਾਂ ਤੋਂ ਬਾਅਦ ਖੋਲਾਂਗੇ ਇਹਨੂੰ, ਫਿਰ ਵਿੱਚ ਪਨੀਰ ਜਿਹੜਾ ਪਾਵਾਂਗੇ। ਲਓ ਜੀ, ਆਪਣੀ ਦੋ ਤੋਂ ਤਿੰਨ ਵਿਸਲਾਂ ਵੱਜ ਚੁੱਕੀਆਂ ਵਾ। ਆਪਣੇ ਆਲੂ ਜਿਹੜੇ ਗਲ ਚੁੱਕੇ ਆ, ਇਹਦੇ ਵਿੱਚ ਹੁਣ ਆਪਾਂ ਪਨੀਰ ਪਾ ਦਾਂਗੇ। ਜਿਹੜਾ ਆਪਾਂ ਪਨੀਰ ਬਣਾਇਆ ਸੀ, ਉਹਨਾਂ ਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲਿਆ ਸੀ ਆਪਾਂ। ਹੁਣ ਆਪਾਂ ਇਹਨੂੰ ਵਿੱਚ ਪਾ ਦਾਂਗੇ। ਇੱਕ ਦੋ ਉਬਾਲ ਆਉਣ ਤੋਂ ਆਪਾਂ ਬੰਦ ਕਰ ਦਾਂਗੇ। ਆਪਣੀ ਸਬਜ਼ੀ ਬਣ ਕੇ ਰੈਡੀ। ਤੁਸੀਂ ਵੀ ਬਣਾਇਓ ਔਰ ਦੱਸਿਓ ਕਿਵੇਂ ਦੀ ਬਣਦੀ ਆ। ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।